ਲਓ ਜੀ, ਅੱਜ ਐ ਬਾਸਮਤੀ ਦੀ ਬੋਲੀ ਤੇ ਕੋਟਕਪੂਰਾ ਮੰਡੀ, ਤਰੀਕ ਹੋ ਗਈ ਹੈ 11 ਦਸੰਬਰ 2025, ਭਾਗ ਹੈਗਾ ਜੀ ਦੂਜਾ। ਵੇਹਣੇ ਕਿਹੜੀ ਵੈਰਾਈਟੀ ਹੈ ਤੇ ਲਾਈਕ ਐਂਡ ਸ਼ੇਅਰ ਕਰ ਦਿਓ।
ਐਡੀ ਢੇਰੀ ਨਿਕਲ ਗਈ, 10 ਕਿਲੋ ਦਾਣੇ ਵੀ ਨਹੀਂ ਨਿਕਲੇ ਮਗਰ।
3650 ਹੈਗੀ, 70, 90।
1401 ਮੁੱਛਲ ਆਈ।
3700, ਪੱਖਾ ਵੀ ਲੱਗਣਾ ਹੈਗਾ। 3700, 3700, 3700, 3700, 3700, ਉਤਰ ਗਈ 3700। 5, 5 ਰੁਪਏ, 5, 10, 15, 20, 50 ਰੁਪਏ, 60, 70, 75, 3600, 5, 10, 15, 50 ਰੁਪਏ, 3650। ਬੋਲਣਾ ਪਿਆ ਕਿਸੇ ਨੇ? 3650 ਰੁਪਏ, 50 ਰੁਪਏ ਰਹੇਗੀ, 50।
ਪੱਖਾ ਲੱਗਣਾ?
ਹਾਂ, ਪੱਖਾ ਲੱਗਣੇ ਦਾ। 60, 65।
3910।
3910 ਵੀ ਦੇ ਦਿਓ। 3910 ਰੁਪਏ। ਚਲੋ। 39, 15, 20, 20, ਬੋਲਣਾ ਪਿਆ ਕਿਤਨੇ? 3920, ਆ ਜਾ, 3920।
ਲਓ ਜੀ, ਮੁੱਛਲ 3920 ਰੁਪਏ ਹੋ ਗਿਆ ਜੀ। ਲਓ ਜੀ, 3900 ਤੇ 20 ਰੁਪਏ ਹੋ ਗਿਆ ਮੁੱਛਲ ਜੀ। ਤੇ ਅੱਗੇ ਵੇਹਣੇ ਆ ਜਾਓ ਕਿਹੜੀ ਵੈਰਾਈਟੀ ਹੈ, ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਲਓ ਵੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੇਹਣੇ ਕਿਹੜੀ ਵੈਰਾਈਟੀ ਹੈ, ਕੀ ਹਿਸਾਬ ਕਿਤਾਬ ਜਾਂਦਾਗਾ। ਕਿਹੜੀ ਹੈ? 17 18। ਲਓ ਜੀ, 17 18 ਵੈਰਾਈਟੀ ਹੈ, ਵੇਹਣੇ ਕੀ ਹਿਸਾਬ ਕਿਤਾਬ ਜਾਂਦਾ, ਭਾਗ ਦੂਜਾ।
3400, 3400, 3400, 17 18, 3400, 50, 3500, 50, 50, 55, 60, 60, 65, 70, 70, अब बोल रहे हैं 70 रुपया, 70, 70 रुपये, खरी बोल रहे 70 रुपये, 80, 90, 3600, 3600, प्रधान जी, 3600।
ਚਲੋ, ਚਲੋ।
10, 10, 10 रुपए, 10, 10, 10 रुपए। आपको क्या 36 10, 10 कितने? 10 रुपए। ना डबल। 10 रुपए। 15, 20, 20 रुपए। बोल दिया 20 रुपए। 25 रुपए।
ਆ ਗਏ।
25। आते हैं मेरा 25 रुपए। पत्थर लगना है 25 रुपए। 25, 25 रुपए, डेरी ठीक है, 25 रुपए। 25, 25 रुपए। 30, 30 रुपए। ओके, 30 रुपए। बोलना है भाई, 3630 रुपए किसी ने, 3630, 30 रुपए। बोलना है किसी ने, 3630 रुपए। अब 3630 रुपए कितने गया भाई तुम सर? लिखो 3630 रुपए।
ਲਓ ਜੀ, 3630 ਰੁਪਏ ਹੋ ਗਿਆ। ਇਹ ਸੀਗੀ 17 18। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਆ ਰਹੇ ਜੀ, ਪਤਾ ਨਹੀਂ ਕਿੰਨੇ। ਲਓ ਜੀ, ਆ ਵੇਹਣੇ ਆ ਕਿਹੜੀ ਵੈਰਾਈਟੀ ਹੈ। ਬਾਕੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
बोल, 3500 ਰੁਪਏ, 3500, 3500 ਆਗੇ, 3500, ਪੰਜ ਗੱਟੇ ਹੈਗੇ, 3500 ਦੇਖ ਲੈ ਭਾਈ, 3500। ਹੈਲੋ। ਆਲੇ ਪੰਜ ਗੱਟੇ 3500 ਭਾਈ। ਆਵੇ ਕਿੱਧਰ ਗਿਆ? ਉਹ ਮਸ਼ੀਨ ਲਗਾ ਦੂੰਗੇ। ਉਹ ਸਾਈਕਲ ਲਾ ਦੇ ਯਾਰ। ਉਹ ਸਾਈਕਲ ਲਾ ਦੇ। ਉਹ ਲਾ ਦੇ ਅੰਕਲ ਜੀ ਵਾਲੇ।
3500 ਆਂਹਦੇ ਆ। ਲਓ ਜੀ, ਅੱਗੇ ਵੇਹਨੇ ਕਿਹੜੀ ਵੈਰਾਈਟੀ ਆ। ਉਹ ਪਰੇ ਜਾਵੜੀ ਬੋਲੀ। ਬਾਕੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਆ ਜਾਓ ਜੀ। ਉਧਰਲੇ ਪਾਸੇ ਵੇਹਨੇ ਕੀ ਮਾਹੌਲ ਬਣਦਾ ਤੇ ਕੀ ਮਾਹੌਲ ਨਹੀਂ ਬਣਦਾ ਗਾ ਬਾਕੀ। ਲਓ ਜੀ, ਆ ਵੇਹਨੇ ਕਿਹੜੀ ਵੈਰਾਈਟੀ ਆ, ਕੀ ਹਿਸਾਬ ਲੱਗਦਾ।
ਭਾਈ ਬੋਲੇ ਬੋਲੇ ਜੀ। ਇਹ ਬਾਈ ਰੈਡੀਮੇਡ ਆ, ਦੋ ਪੱਖੇ ਲੱਗ ਗਏ ਬਾਈ ਇਹਨੂੰ।
ਰੇਟ ਨਹੀਂ ਬੋਲਣਾ।
ਦੋ। ਆਈ ਆ ਜਾਓ।
ਹੁਣ ਆਏ ਆ ਪਰਚੇਜ਼ਰ, ਹੁਣ ਕਹਿ ਦੇ।
ਭਾਈ ਬੋਲੇ ਬੋਲੋ ਜੀ।
ਬੋਲ ਗੋਗੇ।
ਗੋਗੇ ਬਾਬੂ, ਇੱਕ ਪੱਖਾ ਨੂੰ ਲੱਗਿਆ ਹੋਇਆ ਪਹਿਲਾਂ ਜੀ। ਹਾਂਜੀ। ਚੱਲ ਲਵਾ ਦਾਂਗੇ ਬਾਊ ਜੀ, ਦੋ ਲਵਾ ਦਾਂਗੇ ਜੀ। ਬੋਲੋ, ਬੋਲੋ, ਭਾਅ ਰੱਖੋ ਬਾਊ ਜੀ ਫਿਰ। ਹਾਈ 3500 ਰੁਪਏ ਜੀ। ਹਾਈ 50 ਰੁਪਏ ਜੀ। ਹਾਈ 50 ਜੀ। 50 ਰੁਪਏ ਜੀ। 50 ਰੁਪਏ ਜੀ। 50 ਜੀ। 50 ਰੁਪਏ ਜੀ। 50 ਜੀ। 50 ਰੁਪਏ ਜੀ। 55 ਜੀ। 60, 65, 3600 ਜੀ। 3600 ਰੁਪਏ ਜੀ। ਖਰੀ ਆ ਬੋਲੀ, ਖਰੀ ਆ ਯਾਰ। 3600 ਰੁਪਏ ਜੀ। 3600 ਰੁਪਏ ਜੀ। 5 ਰੁਪਏ ਜੀ। 5, 5 ਰੁਪਏ, 5 ਜੀ, 5। बाबू जी, पक्खा लगवाना है अब तो।
अब तो पक्खा लगवाना है।
पक्खा लगेगा बाबू जी, और बताओ।
बाद में आपकी मर्जी।
भाई, हाँ। 10, 10 रुपए, गोगे बाबू जी, 10, 30, 30 रुपए, 35 जी, 35 रुपए जी, 3635 रुपए जी, 3635 रुपए जी, गोभी बाबू, 3635 रुपए जी, पक्खा लगना बाबू जी नू। 3635 रुपए बोलना किसी ने जी?
ਆ ਬਾਊ ਜੀ, ਕਿਵੇਂ ਕਰਨਾ? ਰੈਡੀਮੇਡ ਹੀ ਕਰ ਦਈਏ। ਚੱਲ 3635 ਰੁਪਏ ਲਿਖ ਬਾਊ।
ਲਓ ਜੀ, 3600 ਤੇ 35 ਰੁਪਏ ਵਿਕ ਚੁੱਕੀ ਆ। ਬਾਕੀ ਅੱਗੇ ਵੇਹਣੇ ਜੀ ਕੀ ਹਿਸਾਬ ਕਿਤਾਬ ਹੋ ਜਾਂਦਾ, ਕਿਹੜੀ ਢੇਰੀ ਆ। ਤੇ ਬਾਕੀ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨਾਲ ਜੁੜਨ ਵਾਸਤੇ ਧੰਨਵਾਦ। ਤੇ ਆਹ ਵੇਹਣੇ ਦੋ ਢੇਰੀਆਂ, ਕਿਹੜੀ ਵੈਰਾਈਟੀ ਆ, ਭਾਗ ਹੈਗਾ ਜੀ ਦੂਜਾ ਹੀ ਹੈ ਇਹ।
ਤੇ 250 ਕੱਟਾ ਬਾਊ ਜੀ, 250 ਕੱਟਾ ਦੋਨੋਂ ਦੇ ਲਓ।
85 ਹੈ ਜੀ, ਵੇਹਣੇ ਕੀ ਹਿਸਾਬ ਜਾਂਦਾ ਇਹਦਾ।
ਭਾਈ ਬੋਲੋ ਬੋਲੋ ਭਾਈ, 3500 ਰੁਪਏ, 3500। ਇਰਫਾਨ ਭਾਈ, 3500 ਰੁਪਏ, 3500 ਰੁਪਏ, 3500 ਰੁਪਏ, 250 ਕੱਟਾ ਬਾਊ ਜੀ, ਨਾਲ ਨਾਲ ਢੇਰੀ ਵੀ ਆ ਭਾਈ। 3500 ਰੁਪਏ ਜੀ, 20 ਰੁਪਏ ਜੀ, 50 ਜੀ।
ਉਹ ਮੈਨੂੰ ਦੱਸ ਦੇ ਕੀ ਹੈ ਇਹ।
55, 55 ਜੀ।
ਹੈਲੋ।
ਬੋਲੀ ਪੰਖਾ ਤਾਂ ਹੈ ਹੀ। ਸਰਦਾਰ ਬਹਾਦਰ ਜੀ, ਹਾਂ ਬੋਲੀ ਤੇ ਡਬਲ ਪੱਖਾ ਹੀ ਹੈ ਜੀ। 3555 ਦੀ ਹੈ ਬੋਲੀ।
ਤੇ ਬੋਲ ਵਾਲਾ ਫਿਰ ਬੋਲ।
ਤੂੰ ਬੋਲ ਬੂਬੀ ਬਾਊ, ਤੇਰੇ ਘਰੇ ਹੋ ਜਾਣ ਯਾਰ, ਬੋਲ ਬਾਊ, ਬੋਲ, ਕੀ ਭਾਅ ਬੋਲਾਂ?
ਮੈਂ ਤਾਂ ਕਹਿੰਦਾ 32।
ਯਾਰ 55 ਰੁਪਏ ਖੜੀ ਹੈ, 55 ਰੁਪਏ। ਉਹ ਖੜੀ ਹੈ, ਇਹ ਜਾਊਗਾ, ਇਹ ਲੁੱਚਾ ਬਣੀ ਜਾਂਦਾ ਇਹ। ਹਾਂ, ਲੁੱਚਾ ਬਣੀ ਜਾਂਦਾ ਇਹ। ਹਾਂ, ਲੁੱਚਾ ਬਣ, ਕੱਢ ਕਿੰਨਾ ਕੱਢਾਂ? ਜਾ ਯਾਰ, ਮੈਂ ਕਿ ਤੂੰ ਸੜਕ ਤੇ ਲੈ ਆਏਗਾ ਬਾਊ ਯਾਰ, ਉਹੀ ਗੱਲ ਹੋ ਗਈ ਤੇਰੀ ਯਾਰ।
ਸੜਕ ਤੇ ਢੇਰੀ ਪਈ ਹੈ।
80 ਰੁਪਏ ਸੜਕ ਤੇ, ਦੋ ਸੜਕ ਤੇ ਹੋ ਗਈ ਬੋਲੀਆਂ। 5 ਰੁਪਏ, 5, 5 ਰੁਪਏ, 5, 5 ਰੁਪਏ, 5 ਰੁਪਏ, 5 ਰੁਪਏ ਜੀ, 3605 ਰੁਪਏ ਜੀ, 10, 15, 20, 25, 30, 40, 50, 50 ਰੁਪਏ, 3650 ਰੁਪਏ, 3650। ਹਾਂ ਜਾਣ ਵਾਲਾ ਭਾਈ, 3650 ਲਿਖਾ ਦਈਏ। 3650, ਹਾਂ, 3650 ਰੁਪਏ।
ਪਾਣੀ ਛੁੱਟ ਗਈ।
60, 60।
ਮੋਹਰ ਕੀ ਪਾਣੀ ਨੂੰ ਛੋਟਾ।
60 ਬਸ ਹੋ ਗਈ।
ਛੋੜ ਗਈ। ਛੋਟਾ ਨਾਲੇ ਜੀ, ਛੋਟਾ ਹੀ ਪਾਣੀ ਤੋਂ।
ਲਿਖਾ ਦਿਆ ਬਾਊ ਜੀ। ਆ ਲਿਖੋ ਬਾਈ 3660। ਆ ਅੱਗੇ ਆਓ ਬਾਈ, ਅੱਗੇ ਆਓ।
ਲਓ ਜੀ, 3600 ਤੇ 60 ਰੁਪਏ ਢੇਰੀ ਲੱਗ ਚੁੱਕੀ ਆ। ਉਧਰ ਪਈ ਇੱਕ ਢੇਰੀ, ਉਹਦਾ ਵੇਹਣੇ ਕੀ ਹਿਸਾਬ ਕਿਤਾਬ ਹੋ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਤੇ ਆਹ ਢੇਰੀ ਵੇਹਣੇ ਕਿਹੜੀ ਆ। ਆ ਗਈ ਬੋਲੀ, ਇੱਧਰ ਆ ਗਈ।
ਆ ਜਾ।
ਭਾਈ ਬੋਲੋ, ਬੋਲੋ ਜੀ।
ਆ ਗਿਆ ਬਸ।
ਭਾਈ ਬੋਲੋ, ਬੋਲੋ ਜੀ। ਵਿੱਚ ਬੋਲ ਕੇ ਭਾ ਰੱਖ। ਗੋਗੇ ਬਾਬੂ, ਰੱਖ ਕੀ ਭਾ। ਭਾਈ ਬੋਲੋ, ਬੋਲੋ ਜੀ। ਬੋਬੀ ਬਾਬੂ, ਆ 10,000 ਰੱਖ ਭਾ ਯਾਰ।
ਨਹੀਂ ਕਿਤੇ ਭਾਅ ਰੱਖ ਸਕਦਾ ਏ? ਭਲਾ ਭਾਅ ਰੱਖ ਸਕਦਾ?
ਬੋਬੀ ਬਾਬੂ ਦੇਖ ਲੈ ਯਾਰ, ਭਾਅ ਤਾਂ ਰੱਖ ਬਾਬੂ।
ਮੈਂ ਤੈਨੂੰ ਕਹਿ ਰਿਹਾ।
ਬਹੁਤ ਹੈਗੇ ਆ। ਬੁੜਾ ਕਹਿੰਦਾ ਭਾਅ ਰੱਖ ਹੀ ਨਹੀਂ ਸਕਦਾ ਉਹ ਬੋਬੀ ਬਾਬੂ।
ਕੌਣ? ਵੀ ਯਾਰ ਮੈਂ ਕੋਈ ਗਲਤ ਕਹਿ ਰਿਹਾ ਹੈਗਾ? ਭਾਅ ਰੱਖ। ਭਾਅ ਰੱਖਾ, ਅਸੀਂ ਭਾਅ ਨਹੀਂ ਰੱਖਦੇ। ਤੁਹਾਡਾ ਜਵਾਕ ਹੈਗਾ, ਨਾ ਰੱਖੋ।
ਭਾਈ ਬੋਲੋ, ਬੋਲੋ ਜੀ। ਇਹ ਬੋਲ ਯਾਰ, ਭਾਅ ਤਾਂ ਰੱਖੋ ਯਾਰ ਕੋਈ ਯਾਰ, ਕਮਾਲ ਹੋ ਗਈ, ਜ਼ਿਮੀਂਦਾਰ ਪਤਾ ਲੱਗੇ ਢੇਰੀ ਦਾ।
100 ਪਾਊਗਾ ਜੀ। ਮੈਂ 2700। ਉਹ ਤੇਰਾ ਭਲਾ ਹੋਏ, ਤੂੰ ਕਿਉਂ ਭੇਜਦੀ, ਕੋਈ ਲਕੋ ਛੁਪਾ ਕੇ ਭੇਜਦੀ।
ਹਾਂਜੀ, 2700 ਰੁਪਏ ਜੀ। 2700 ਜੀ। 2700 ਰੁਪਏ ਜੀ।
ਕਿੰਨੀ ਕੁ
ਇੱਕ ਬਾਊ ਜੀ, ਟਰਾਲਾ ਹੈਗਾ ਇੱਕ, 100 ਗੱਟਾ ਹੋ ਜਾਊਗਾ।
250
ਕਰ ਦੇ। ਤਾਂ ਡਬਲ ਲਵਾ ਦਾਂਗੇ ਬਾਊ ਜੀ।
2800 ਕਰਦੇ, ਪੱਕਾ ਲਾ ਕੇ ਬਾਊ ਜੀ ਉਹਦੇ।
ਹਾਂਜੀ, 2800 ਰੁਪਏ ਜੀ। 5 ਰੁਪਏ ਜੀ। 2900 ਰੁਪਏ, 5 ਜੀ।
ਹੋ ਗਿਆ, ਜਾਈ ਨਾ।
ਯਾਰ, ਹੋਣੀ ਨਹੀਂ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਬਾਊ, ਪਾਓ ਤਾਂ ਸਹੀ ਭੈਣ ਚੋਦ। ਦੋ ਪੱਕੇ ਲੱਗਣੇ ਆ। ਆ ਗਏ, ਆ ਤਕੜੀ ਸਾਮੀ। ਹਾਂ। ਆਓ ਜੀ।
ਆ ਲੈ, ਖੜ ਜਾ। ਆ ਵੇਖ,
ਆ ਵੇਖੋ। ਤਕੜੀ ਸਾਮੀ ਆ। ਹੁਣ ਨਾ ਬੋਲੋ ਜੀ, ਤਕੜੀ ਸਾਮੀ ਆ ਗਈ। ਬੋਲੋ। ਮੈਂ ਕਿਹਾ ਬਾਊ ਜੀ, ਬੇਇੱਜ਼ਤੀ ਨਾ ਕਰਾ ਦਿਓ ਮੇਰੀ।
ਓ ਯਾਰ, ਤੂੰ ਬੁਲਾ ਕੇ ਵਿਖਾ ਤਗੜੀ ਅਸਾਮੀ ਨੂੰ।
ਦੇਤਾ, ਦੇਤਾ, ਦੇਤਾ। ਬੋਲ ਬਾਊ ਯਾਰ, 3000 ਰੁਪਏ ਬੋਲੀ ਜਾਂਦਾ, 3000।
ਨਹੀਂ,
ਬੋਲੀ, ਬੋਲੀ ਕਿਹਦੀ ਆ? 3500 ਵੇਚੀ ਜਾਂਦੇ ਬਾਊ ਜੀ।
ਕੌਣ?
ਬੋਲੀ ਹੈਗੀ? 3500 ਵੇਚੀ।
ਕਿੱਥੇ ਮਰਵਾਈ ਆ? ਰਸ ਕੇ ਲੱਗੇ ਵਿਆਹ ਕਰਕੇ ਆਏ।
ਇਹ ਤਾਂ 3500 ਵੇਚੀ ਜਾਂਦੇ ਬਾਊ ਜੀ ਆਪਦਾ ਮਾਲ। ਤੁਸੀਂ ਪੈਸੇ ਦਾ ਜ਼ਿਮੀਂਦਾਰ ਦਾ ਮਾਲ ਦੇਖੋ ਬਾਊ ਜੀ।
ਗੋਲੂ, ਬੋਲੀ ਨਾ ਖਰਾਬ ਕਰ ਯਾਰ।
ਗੋਲੂ ਯਾਰ, ਤੂੰ ਨਾ ਬਹੁਤ ਗੰਦ ਪਾਉਣਾ ਯਾਰ, ਤੂੰ ਸਹੀ ਗੱਲ।
ਫਲਾਣਾ ਵੇਚੀ ਜਾਂਦਾ, ਤਗੜਾ ਵੇਚੀ ਜਾਂਦਾ।
ਬਾਊ ਜੀ, ਕਹਿੰਦੀ ਆ।
ਲਿਖਾ ਦੇ
ਬਾਊ ਜੀ, ਭਾਈ, 5 ਰੁਪਏ ਜੀ।
5 ਕਰ ਯਾਰ, ਤੂੰ 5 ਕਰ।
5। ਬੋਲ ਬਾਊ, ਆ ਯਾਰ ਨੇੜੇ ਬਾਊ। ਡਬਲ ਪੱਕਾ ਲਾਣਾ, 5 ਰੁਪਏ ਹੋ ਗਈ।
ਇਦਾਂ ਕਰਾਣੀ।
ਹੋ ਗਈ ਯਾਰ, 5 ਰੁਪਏ ਹੋ ਗਈ ਬਾਊ ਜੀ, ਹਾਲੇ ਕਿੱਥੇ ਲਿਖੀ ਜਾਣੀ ਆ? 3000 5 ਜੀ, ਡਬਲ ਪੱਕਾ ਲੱਗਣਾ। 5 ਰੁਪਏ, 5, 5 ਰੁਪਏ। 25, 30, 50, 55, 70 ਜੀ, 5 ਰੁਪਏ ਜੀ, 5 ਰੁਪਏ ਜੀ, 3105 ਜੀ, 5 ਰੁਪਏ ਜੀ।
ਉਹ ਜਾਣਾ ਨਹੀਂ ਹੈਗਾ।
3105 ਜੀ।
10, 15, 20, 25, 30, 50, 55, 5 ਰੁਪਏ ਜੀ। 3205, 10, 15, 20, 20 ਰੁਪਏ, 20 ਰੁਪਏ, 3220 ਰੁਪਏ। ਬਾਜੀ, ਡਬਲ ਪੱਖਾ ਲੱਗਣਾ।
बिल्कुल डबल लगना भाई।
20 ਰੁਪਏ, 20, 20 ਰੁਪਏ, 20 ਜੀ। 3220 ਰੁਪਏ। ਕਰਾ ਪੰਜ ਬਾਈ। 20 ਜੀ, 20 ਰੁਪਏ, 20 ਰੁਪਏ। ਇਰਫਾਨ। 3220 ਰੁਪਏ, 20 ਜੀ। ਲਗਾ ਦਾਂ। ਮੰਦਾ ਮਗੇ ਯਾਰ।
ਲਓ ਜੀ, 3200 ਤੇ 20 ਰੁਪਏ, 25 ਹੋ ਗਈ ਆ।
25, 30, 45, 50, 50 ਰੁਪਏ। ਖੜੇ ਵੀ ਬਾਊ ਜੀ, ਖੜੇ ਹੋਰ ਮਾੜਾ ਮਾਰ ਲਓ ਧੱਕਾ ਜੀ। 55 ਜੀ। ਓ ਬਾਊ ਜੀ, ਮੁਕੇਸ਼ ਹੋਰੀ 35 ਵੇਚੀ ਜਾਂਦੇ ਜੀ। 50, 50। ਉਹ ਤੂੰ ਕਹਿੰਦਾ ਲੈ ਵੀ ਲਿਆ ਕਰ ਸਾਡੇ ਫੜ ਕੇ ਭੈਣ ਚੋ, ਉਹੀ ਗੱਲ ਤੇਰੀ ਯਾਰ।
11 ਕਿਵੇਂ ਡਾਲ ਦੇਣਾ?
ਓਏ 55, 55, 55 ਜੀ। ਇੱਕ ਜਿਹੜੀ 11 ਕੀ ਜਾਵੜੇ ਨਹੀਂ, ਗੱਲ ਤੇਰੀ ਸਹੀ ਹੈ। 55, 55 ਰੁਪਏ, 55, 55 ਜੀ, 55 ਰੁਪਏ। 60, 60 ਰੁਪਏ, 60, 60, 60 ਰੁਪਏ। ਬਾਊ ਯਾਰ, ਕੀ ਗੱਲ ਹੋ ਜੀ? 60 ਜੀ, 60। ਪੱਖਾ ਲਾ ਕੇ ਭਈਆ ਮੰਜੂ ਬਾਈ। 60 ਰੁਪਏ।
ਬੋਲੀ।
60। ਕਰਾਂ ਬੈਂਡ ਬਾਈ।
100।
ਕਰਾਂ ਬੈਂਡ ਮੁਕੇਸ਼। ਓ ਬਾਈ ਜੀ, ਕਿੱਥੇ ਆ 3200? ਆਓ ਯਾਰ।